ਮੁਕੱਦਸ ਵਚਨ ਨੂੰ ਸੁਣਾਂਗੇ। ਕਹਾਉਤਾਂ ਦੀ ਪੋਥੀ 3 ਅਧਿਆਇ ਔਰ ਉਹਦਾ 13 ਵਚਨ ਪੜ੍ਹਾਂਗੇ। ਖੁਦਾਵੰਦ ਖੁਦਾ ਦਾ ਪਵਿੱਤਰ ਮੁਕੱਦਸ ਵਚਨ ਕੀ ਲਿਖਦਾ ਆ, ਆਈਏ ਕਹਾਉਤਾਂ ਦੀ ਪੋਥੀ 3 ਅਧਿਆਇ ਉਹਦਾ 13 ਵਚਨ। ਧੰਨ ਹੈ ਉਹ ਆਦਮੀ, ਧੰਨ ਉਹ ਬੰਦਾ ਜਿਸ ਨੂੰ ਬੁੱਧ ਲੱਭਦੀ ਹੈ,
ਅਤੇ ਉਹ ਪੁਰਸ਼ ਜਿਹਨੂੰ ਸਮਝ ਪ੍ਰਾਪਤ ਹੁੰਦੀ ਹੈ।
ਅਤੇ ਉਹ ਪੁਰਸ਼ ਜਿਸ ਨੂੰ ਸਮਝ ਪ੍ਰਾਪਤ ਹੁੰਦੀ ਹੈ।
ਕਿਉਂ ਜੋ ਉਹਦੀ ਪ੍ਰਾਪਤੀ ਚਾਂਦੀ ਦੀ ਪ੍ਰਾਪਤੀ ਨਾਲੋਂ ਅਤੇ ਉਹਦਾ ਲਾਭ ਚੋਖੇ ਸੋਨੇ ਨਾਲੋਂ ਚੰਗਾ ਹੈ।
ਹਾਂ, ਉਸ ਦੀ ਪ੍ਰਾਪਤੀ ਜਿਹੜੀ ਹੈ ਚਾਂਦੀ ਦੀ ਪ੍ਰਾਪਤੀ ਨਾਲੋਂ ਤੇ ਉਹਦਾ ਲਾਭ ਸੋਨੇ ਨਾਲੋਂ ਵੀ ਚੰਗਾ ਹੈ। ਬੋਲੇ ਹਾਲੇਲੂਇਆ। ਤੋ ਪ੍ਰਭੂ ਜੀ ਦੇ ਜਿਵੇਂ ਕਲਾਮ 'ਚ ਲਿਖਿਆ ਕਿ ਉਹ ਬੰਦਾ ਧੰਨ ਬਣ ਜਾਂਦਾ, ਉਹ ਬੰਦਾ ਮੁਬਾਰਕ ਬਣ ਜਾਂਦਾ, ਉਹ ਇਨਸਾਨ ਮੁਬਾਰਕ ਆ ਜਿਹਨੂੰ ਬੁੱਧ ਲੱਭਦੀ ਹੈ। ਤੇ ਬੁੱਧ ਲੱਭਦੀ ਕਿੰਨਾਂ ਨੂੰ ਆ? ਬਾਈਬਲ 'ਚ ਲਿਖਿਆ ਕਿ ਮੈਨੂੰ ਭਾਲੋਗੇ ਜਦੋਂ ਬੁੱਧ ਨੂੰ ਲੱਭਾਂਗੇ, ਜਦੋਂ ਬੁੱਧ ਨੂੰ ਲੱਭਾਂਗੇ ਤੇ ਬੁੱਧ ਸਾਨੂੰ ਮਿਲੇਗੀ। ਹਾਂ ਕਾਕਾ, ਮਾਰ ਮਾਰਦੇ ਮਾਰਦੇ। ਹਾਂ, ਜਦੋਂ ਬੁੱਧ ਨੂੰ ਲੱਭਾਂਗੇ, ਧਿਆਨ ਨਾਲ, ਜਦੋਂ ਬੁੱਧ ਨੂੰ ਲੱਭਾਂਗੇ ਤੇ ਬੁੱਧ ਮਿਲੇਗੀ। ਜੇ ਅਸੀਂ ਉਹਨੂੰ ਲੱਭਾਂਗੇ, ਇਦਾਂ ਲੱਭਾਂਗੇ ਕਿ ਜਿਵੇਂ ਬਹੁਤ ਇੱਕ ਮਹਿੰਗੀ ਸ਼ੈ। ਬਾਈਬਲ 'ਚ ਲਿਖਿਆ ਕਿ ਬੁੱਧ ਦੀ ਪ੍ਰਾਪਤੀ ਚਾਂਦੀ ਨਾਲੋਂ ਵੀ ਵੱਧ ਆ। ਜਿਤਨਾ ਚਾਂਦੀ ਦੇ ਰੁਪਈਏ, ਚਾਂਦੀ ਜਿਹੜੀ ਅੱਜ ਕਿੰਨੀ ਮਹਿੰਗੀ ਹੈ, ਸੋਨਾ ਦੇਖੋ ਕਿੰਨੇ ਹਜ਼ਾਰਾਂ ਰੁਪਈਏ ਚੜ੍ਹ ਗਿਆ, ਕਿੰਨੇ ਹਜ਼ਾਰਾਂ ਰੁਪਈਏ ਚੜ੍ਹਿਆ, ਲੱਖ ਦੇ ਲਾਗੇ ਚਾਗੇ ਜਾ ਰਿਹਾ। ਤੋ ਇਸੇ ਤਰ੍ਹਾਂ ਬਾਈਬਲ 'ਚ ਲਿਖਿਆ ਜਿਨ੍ਹਾਂ ਨੂੰ ਬੁੱਧ ਲੱਭ ਜਾਂਦੀ ਹੈ, ਜਿਨ੍ਹਾਂ ਨੂੰ ਸਮਝ ਮਿਲ ਜਾਂਦੀ ਹੈ, ਸਮਝ ਜਿਹੜੀ ਹੈ ਉਹ ਸੋਨੇ ਨਾਲੋਂ ਵੀ ਮਹਿੰਗੀ ਹੈ, ਜਿਨ੍ਹਾਂ ਕੋਲੋਂ ਬੁੱਧ ਹੈ। ਤੇ ਜੇ ਤੁਸੀਂ ਬੁੱਧ ਦੀਆਂ ਗੱਲਾਂ ਉੱਤੇ ਚਿੱਤ ਲਾਓਗੇ, ਬੁੱਧ ਦੀਆਂ ਗੱਲਾਂ ਉੱਤੇ ਮਨ ਲਾਓਗੇ, ਤੇ ਉਹ ਬੰਦਾ ਕਦੇ ਵੀ ਜਿਹੜਾ ਆ ਘਟੇਗਾ ਨਹੀਂ। ਬਾਈਬਲ 'ਚ ਲਿਖਿਆ ਬੁੱਧ ਤੇ ਸੁੱਧ, ਜਦੋਂ ਤੁਸੀਂ ਬੁੱਧਵਾਨ ਬਣੋਗੇ ਤੁਹਾਡੇ ਲੋਕ ਮਗਰ ਮਗਰ ਪਿੱਛੇ ਫਿਰਨਗੇ, ਤੁਹਾਡੇ ਲੋਕ ਮਗਰ ਮਗਰ ਫਿਰਨਗੇ। ਪਰ ਸਮਝਵਾਨ ਲੋਕਾਂ ਦੇ ਧਨ ਦੇ ਨਾਲ, ਬਹੁਤੇ ਪੈਸੇ ਦੇ ਨਾਲ ਤੁਸੀਂ ਸੋਚੋਗੇ ਵੀ ਪੈਸਾ ਬਹੁਤਾ ਹੋਵੇ, ਧਨ ਦੌਲਤ ਬਹੁਤਾ ਹੋਵੇ, ਤੇ ਇਹਦੇ ਨਾਲ ਬੰਦੇ ਦੀ ਮਾਣ ਵੱਧਦਾ, ਇੱਜ਼ਤ ਵੱਧਦਾ, ਪੈਸੇ ਨਾਲ ਨਹੀਂ। ਖੁਦਾ ਦਾ ਕਲਾਮ ਕਹਿੰਦਾ ਆ ਕਿ ਜੇਕਰ ਜਦੋਂ ਤੁਸੀਂ ਗਲਾਤੀਆ ਦੀ ਪੋਥੀ 4 ਅਤੇ ਉਹਦਾ ਪਹਿਲਾ ਵਚਨ ਪੜ੍ਹੋਗੇ, ਉੱਥੇ ਵਚਨ ਦੇ ਵਿੱਚ ਲਿਖਿਆ ਗੁਲਾਮ ਦੇ ਵਿੱਚ ਗੁਲਾਮ ਦੇ ਵਿੱਚ ਅਧਿਕਾਰੀ ਜਿੰਨਾ ਚਿਰ ਤੀਕਰ ਗੁਲਾਮ, ਅਧਿਕਾਰੀ ਜਿੰਨਾ ਤੀਕਰ ਬਾਲਕ ਆ, ਉਹਦੇ ਵਿੱਚ ਤੇ ਗੁਲਾਮ ਦੇ ਵਿੱਚ ਕੋਈ ਭਿੰਨ ਭੇਤ ਨਹੀਂ। ਭਾਵੇਂ ਉਹਦੇ ਕੋਲੋਂ ਬੜਾ ਕੁਝ ਹੋਵੇ, ਪਰ ਜੇਕਰ ਉਹਨੂੰ ਗਿਆਨ ਨਹੀਂ ਹੈਗਾ, ਉਹਦੇ ਕੋਲੋਂ ਬੁੱਧ ਨਹੀਂ ਹੈਗੀ, ਤੇ ਉਹ ਸਮਝ ਲਾ ਵੀ ਗੁਲਾਮੀ ਵਰਗਾ ਹੀ ਆ, ਸਮਝੋ ਵੀ ਗੁਲਾਮੀ ਵਰਗਾ ਹੀ ਆ। ਇਸ ਕਰਕੇ ਬੱਚੇ, ਨੌਜਵਾਨ ਜਿੰਨੇ ਵੀ ਅਸੀਂ ਆਵਾਜ਼ ਖੁਦਾ ਦੀ ਸੁਣ ਰਹੇ ਹਾਂ, ਬੁੱਧ ਹੈ, ਸਮਝ ਹੈ, ਤੇ ਲੋਕ ਤੁਹਾਡੇ ਮਗਰ ਮਗਰ ਫਿਰਨਗੇ। ਤੇ ਬੁੱਧ ਕਿੱਥੋਂ ਮਿਲਦੀ ਹੈ? ਸਮਝ ਕਿੱਥੋਂ ਮਿਲਦੀ ਹੈ? ਸਮਝ ਦੇ ਖਜ਼ਾਨੇ, ਬੁੱਧ ਦੇ ਖਜ਼ਾਨੇ ਪਰਮੇਸ਼ਵਰ ਦੀ ਹਜ਼ੂਰੀ ਦੇ ਅੰਦਰ ਆ, ਪਰਮੇਸ਼ਵਰ ਕੋਲ ਆ। ਤੇ ਜਿਹੜੇ ਪ੍ਰਭੂ ਦੀਆਂ ਗੱਲਾਂ ਨੂੰ ਮੰਨਦੇ ਆ, ਪ੍ਰਭੂ ਦੇ ਜਿਹੜੇ ਵਚਨ ਆ, ਖੁਦਾ ਬਾਪ ਦੇ ਜਿਹੜੇ ਵਚਨ ਆ, ਉਹ ਇੱਕ ਇੱਕ ਵਚਨ ਜਿਹੜਾ ਤਰਾਸਿਆ ਹੋਇਆ ਆ, ਜਿਹੜੇ ਭੈਣ ਭਰਾ ਬੱਚੇ ਇਹਨਾਂ ਵਚਨਾਂ ਨੂੰ ਆਪਣੇ ਜੀਵਨ ਦੇ ਅੰਦਰ ਜਮ੍ਹਾਂ ਕਰ ਲੈਂਦੇ ਆ, ਜੀਵਨ ਦੇ ਅੰਦਰ ਲੈ ਲੈਂਦੇ ਆ, ਉਹ ਇੱਕ ਬਹੁਤ ਸੋਨੇ ਨਾਲੋਂ ਵੀ ਮਹਿੰਗੇ ਉਹਨਾਂ ਦੇ ਕੋਲੋਂ ਵਚਨ ਆ। ਤੇ ਇਸ ਕਰਕੇ ਸਾਨੂੰ ਕਿੰਨਾ ਪ੍ਰੇਮ ਚਾਹੀਦਾ ਵਚਨ ਦੇ ਨਾਲ ਪਾਉਣਾ, ਕਿੰਨੀ ਮੁਹੱਬਤ ਪਾਉਣੀ ਚਾਹੀਦੀ ਆ। ਇਹਨੂੰ ਦਿਨੇ ਰਾਤ ਯਾਦ ਕਰਦੇ ਰਹੋਗੇ, ਦਿਨੇ ਰਾਤ ਯਾਦ ਕਰਦੇ ਰਹੋਗੇ, ਤੇ ਇਹ ਕਲਾਮ ਜਿਹੜਾ ਆ ਜਿਵੇਂ ਤੁਹਾਡੇ ਜੀਵਨ ਦੇ ਵਿੱਚ ਪੱਕਾ ਹੋ ਗਿਆ, ਜਿਵੇਂ ਤੁਹਾਡੇ ਜੀਵਨ ਦੇ ਅੰਦਰ ਪੱਕਾ ਹੋ ਗਿਆ, ਸਮਝ ਲਓ ਵੀ ਸੋਨੇ ਵਰਗੇ ਤੁਸੀਂ ਬਣ ਗਏ। ਬੋਲੇ ਹਾਲੇਲੂਇਆ। ਧੰਨ ਉਹ ਬੰਦਾ ਜਿਹਨੂੰ ਬੁੱਧ ਮਿਲਦੀ ਹੈ। ਇਹ ਬੁੱਧ ਦੇ ਵਚਨ ਆ, ਇਹਨਾਂ ਨੂੰ ਵਚਨਾਂ ਨੂੰ ਸਮਝਦਾਰੀ ਦੇ ਨਾਲ ਆਪਣੇ ਜੀਵਨ ਵਿੱਚ ਰੱਖੋ। ਤੇ ਜਦੋਂ ਤੁਸੀਂ ਇਹਨਾਂ ਵਚਨਾਂ ਨੂੰ ਆਪਣੇ ਜੀਵਨ ਦੇ ਅੰਦਰ ਜਮ੍ਹਾਂ ਕਰੋਗੇ, ਬੁੱਧ ਦੇ ਨਾਲ ਚੱਲੋਗੇ, ਸਮਝ ਦੇ ਨਾਲ ਚੱਲੋਗੇ, ਤੇ ਸੋਨੇ ਚਾਂਦੀ ਨਾਲੋਂ ਵੀ ਤੁਹਾਡੇ ਕੋਲ ਬਹੁਤ ਮਹਿੰਗੀ ਇੱਕ ਤਾਕਤ ਆ। ਸੋਨਾ ਚਾਂਦੀ ਉੱਥੇ ਕੰਮ ਨਹੀਂ ਕਰੇਗਾ ਜਿੱਥੇ ਤੁਹਾਡੀ ਬੁੱਧ ਕੰਮ ਕਰੇਗੀ, ਜਿੱਥੇ ਤੁਹਾਡੀ ਪਵਿੱਤਰਤਾ ਹੀ ਕੰਮ ਕਰੇਗੀ, ਜਿੱਥੇ ਤੁਹਾਡੀ ਸਮਝ ਕੰਮ ਕਰੇਗੀ, ਉੱਥੇ ਸੋਨਾ ਚਾਂਦੀ ਕੰਮ ਨਹੀਂ ਕਰ ਸਕਦਾ। ਉੱਥੇ ਸਿਰਫ ਤੁਹਾਡੀ ਬੁੱਧ ਜਦੋਂ ਤੁਹਾਡੇ ਕੋਲ ਹੋਵੇਗੀ, ਉਹ ਤੁਹਾਡੇ ਮੁਖੜੇ ਨੂੰ ਚਮਕਾ ਦੇਗੀ, ਤੁਹਾਡੇ ਕੰਮ ਨੂੰ ਚਮਕਾ ਦੇਗੀ, ਤੁਹਾਡੇ ਘਰ ਨੂੰ ਚਮਕਾ ਦੇਗੀ, ਤੁਹਾਡੇ ਜੀਵਨ ਨੂੰ ਚਮਕਾ ਦੇਗੀ। ਤੁਸੀਂ ਇੱਕ ਬਹੁਤ ਜਲਾਲੀ ਤੇ ਚਮਤਕਾਰ ਚਮਕਣ ਵਾਲੇ ਇੱਕ ਸੋਨੇ ਦੀ ਤਰ੍ਹਾਂ, ਹੀਰੇ ਦੀ ਤਰ੍ਹਾਂ ਤਰਾਸੇ ਹੋਏ ਲੱਗੋਗੇ, ਜਦੋਂ ਸਮਝ ਦੀਆਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਰੱਖੋਗੇ, ਸਮਝੋਗੇ, ਤੋ ਸਮਝ ਦੇ ਨਾਲ ਚੱਲੋਗੇ, ਸਮਝ ਦੀਆਂ ਗੱਲਾਂ ਨੂੰ ਰੱਖੋਗੇ, ਤੁਸੀਂ ਬਹੁਤ ਜਲਾਲੀ ਬਣੋਗੇ। ਖੁਦਾ ਤੁਹਾਡੇ ਨਾਲ ਹੋਵੇ। ਖੁਦਾ ਦੇ ਵਚਨ ਰੋਜ਼ ਸੁਣੋ, ਸੁਣਦੇ ਰਹੋ, ਸਮਝਦੇ ਰਹੋ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇਗਾ। ਆਮੀਨ।